ਲਓ ਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਡਾ ਸਵਾਗਤ ਹੈ ਅੱਜ ਆਪਣੇ YouTube channel Kheti badi Punjab ਤੇ। ਲਓ ਬਈ ਮਿੱਤਰੋ, ਫੇਰ ਛੱਲੀ ਡੇ ਚੱਲ ਰਿਹਾ, ਛੱਲੀ ਡੇ ਕਰੋ ਚੈੱਕ। ਆਉਂਦਾ ਕਿ ਨਹੀਂ? ਕਵਰ ਲੈ ਲੈ ਕੇ ਆਉਂਦਾ। ਇਹ ਹੈਗੀ ਆਪਣੀ ਐਕਚੁਅਲੀ ਮੰਡ ਵਾਲੇ ਸਾਈਡ ਤੇ ਆ, ਤੇ ਹੁਣ ਇਹ ਕਿਹਾ ਸੁੱਕੇ ਸੁੱਕੇ ਵੱਢ ਲਈਏ ਤੇ ਫੇਰ ਨੁਕਸਾਨ ਨਾ ਹੋਏ। ਉਦਾਂ ਆ ਕਵਰ ਜੇ ਪੱਟ ਲਾ ਪਏ, ਛੱਲੀ ਤੇ ਤਿਆਰ ਹੋਈ ਜਾਂਦੀ ਪੂਰੀ, ਐਨ ਤਿਆਰ ਆ। ਬਾਕੀ ਇੱਕ ਮੇਰੇ ਵੀਰਾਂ ਨੂੰ ਜ਼ਰੂਰ ਬੇਨਤੀ ਕਰਦਾ ਮੈਂ, ਆਪਣੇ ਪਿਆਰੇ ਸਤਿਕਾਰੇ ਸੋਹਣੇ ਵੀਰਾਂ ਨੂੰ, ਕਿ ਮੇਰੇ ਭਰਾ ਜਿਹੜੇ ਵੀ ਮੱਕੀ ਵਢਾਉਣ ਡਏ ਨੇ, ਉਹ ਧਿਆਨ ਨਾਲ ਟਰੈਕਟਰ ਖਾਸ ਕਰਕੇ ਮੱਕੀ 'ਚ ਰੱਖਿਆ ਕਰੋ। ਮਸ਼ੀਨ ਵਾਲਿਆਂ ਨੇ ਪਦਾਰਥ ਖਾਦੇ ਹੁੰਦੇ ਆ। ਸਮਾਨ ਚੋਰ ਦੇਣ ਲੱਗੇ ਸੀ ਨਵੇਂ ਟਰੈਕਟਰ ਦੀ ਹੋਈ ਗੱਲ ਹੀ ਸੌਰੀ, ਪਰ ਮਸ਼ੀਨ ਵਾਲਾ ਅੱਜ ਤੋੜਦਾ ਸੀ ਸਾਰਾ ਟਰੈਕਟਰ, ਜੇ ਬੰਪਰ ਨਾ ਨਾ ਅੱਗੇ ਲੱਗਾ ਹੁੰਦਾ, ਵੇਟ ਲੱਗੇ ਹੁੰਦੇ, ਤੋੜਦਾ ਸੀ ਸਾਰਾ ਟਰੈਕਟਰ ਹੀ। ਕਵੇ ਕੀ ਇਹਨਾਂ ਨੂੰ ਹੁਣ, ਕਹਿ ਵੀ ਨਹੀਂ ਸਕਦੇ ਕੋ। ਬਸ ਅਜੇ ਆਪਣੇ ਇੱਧਰ ਕੋਈ ਨਹੀਂ ਝੋਨਾ ਲਾਉਣ ਲੱਗਾ ਵਾ। ਆਹ ਵੇਖੋ, ਕਰਤਾ ਨਾ ਛੇਲ ਛਲਈਆ ਇੱਧਰ। ਮਹਾ ਵਜਿਆ, ਪੂੰਛ ਜੀ ਉੱਚੀ ਸੀ, ਉੱਪਰ ਚੜ ਗਈ। ਆਹ ਵੇ ਅੱਗੇ ਇੱਧਰੋਂ ਇੱਧਰ ਟਾਇਰ ਲੱਗ ਗਏ ਨਾਲ, ਉਧਰੋਂ ਅੱਗੋਂ ਆਹ ਛਿੱਲਤਾ। ਤੋੜ ਗਿਆ ਸੀ ਕਿ ਟਰੈਕਟਰ ਕਰ ਗਿਆ ਸੀ ਵਾਕਾ, ਇਹ ਤਾਂ ਪਾ ਗਿਆ ਸੀ ਪੜਾਕਾ ਇਹਦਾ ਤੇ। ਦੀਪੂ ਟਰਾਲੀ ਵੇਖੋ ਕਿੱਦਾਂ ਸਾਫ਼ ਕਰ ਰਹੀ ਹੈ। ਬਾਕੀ ਚਲੋ ਚੱਲੀ ਜਾਣਾ ਕਾਰ ਵਿਹਾਰ। ਕਈ ਵੀ ਯਾਰ ਆ ਗਿਆ ਵਾ। ਉਹਦਾ ਨਾ ਛੱਲੀ ਛੱਲੀ ਚੈੱਕ ਕਰਾਈਏ, ਛੱਲੀ ਕਰੋ ਚੈੱਕ, ਛੱਲੀ ਚੈੱਕ ਕਰੋ, ਛੱਲੀ ਇੱਕ ਨੰਬਰ ਛੱਲੀ। ਰਹਿ ਗਿਆ ਆਪਣਾ ਕਿੱਲਾ ਕੁ। ਸਾਰੇ ਜਣੇ ਕਮੈਂਟ ਕਰਕੇ ਦੱਸਿਓ ਕਿਹੜੇ ਮੇਰੇ ਵੀਰਾਂ ਨੇ ਮੱਕੀ ਵਾਲਿਆਂ ਨੇ ਮੱਕੀ ਵਢਾ ਕੇ ਝੋਨਾ ਲਾ ਲਿਆ ਵਾ ਤੇ ਕਿੰਨਾ ਦਾ ਰਹਿ ਗਿਆ ਵਾ।
ਭਾਈ ਗਾਹ ਹੁੰਦੀ ਕਿ ਨਹੀਂ? ਪਛਾਲ ਲੈ ਗਿਆ ਯਾਰ ਟਰੈਕਟਰ। ਚਲੋ ਭਰਾ, ਕੇ ਇਨਸਾਨ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਲਓ ਜੀ, ਸਾਡੇ ਬੰ- ਸਾਡੇ ਬੰਦਿਆਂ ਦੇ ਕੰਮ ਵੇਖ ਲਓ, ਟਰਾਲੀ ਥੱਲੇ ਸੁੱਟਤੀ ਮੱਕੀ ਦੀ ਭਰੀ, ਹੁਣ ਉਹ ਵੀ ਵਿੱਚ ਲਾਈ ਜਾਂਦੇ ਆ। ਉਹ ਲਿਫਟ ਹੀ ਨਹੀਂ ਚੱਕਣ ਡਿਆ ਖਾਲੀ, ਤੇ ਉਹਨੇ ਕੀ ਚੱਕਣਾ? ਖਾਲੀ ਰੇਸਾਂ ਦੇ ਦੇ ਚੱਕਣ ਡਿਆ ਤੇ ਕੀ ਕਰੂਗਾ?
ਆ ਚੱਕ ਮੜੀ।
ਇੱਧਰ ਸਾਡਾ ਦੀਪੂ ਵੀ ਲੱਗਾ ਵਾ। ਸਾਡੀ ਟਰਾਲੀ ਬਹਿ ਗਈ, ਅਸੀਂ ਪਿੰਡ ਥੱਲੇ ਪਾ। ਓਏ ਉਹ ਟੁੱਟ ਜਾਣਾ ਉਹਦਾ। ਉਹ ਉਹ ਜੈਕ ਵਾਲੀ ਮੂਸੀ ਹੋ ਜਾਣੀ ਸਾਲਿਆ ਪਰਾਂ। ਉਹ ਕਰ ਲੈਂਦੇ ਹੁਣ, ਬੁੱਢਾ ਥੱਲੇ ਲੱਗਾ ਹੋਇਆ ਸਾਲਿਆ ਸੁੱਟਣੀ। ਆ ਵੇਖ ਲਓ ਇਹਨਾਂ ਦੇ ਹਾਲ। ਅੱਗੇ ਲਾ, ਅੱਗੇ ਲਾ ਯਾਰ, ਅਗਲੇ ਪਾਸੇ ਲਾ, ਅਗਲੇ ਪਾਸੇ ਲਾ। ਬਹੁਤ ਤਕੜੀ ਮੁਸੀਬਤ ਪੈ ਚੁੱਕੀ ਹੈ।
ਆੜਾ।
ਹੌਲੀ ਹੌਲੀ ਆਉਣ ਦੀ, ਪਿੱਛੇ ਨੂੰ ਇੱਧਰ ਨਾਲ ਨਾ ਲੱਗ ਜੇ।
ਪੈਰ ਤਾਂ ਨਹੀਂ ਲੱਗਦਾ ਐ।
ਉਹ ਕਹਿਣ ਡਿਆ ਨਾਲ ਲੱਗਣਾ, ਮਾੜਾ ਜਿਹਾ ਪਿੱਛੇ ਆਉਂਦੇ ਥੋੜਾ ਜਿਹਾ।
ਚਾਬੀ ਉੱਥੇ ਅੰਦਰ ਜਿੰਦੇ ਨਾਲ ਲੱਗੀ ਹੋਈ ਆ, ਦੁਕਾਨ ਖੁੱਲੀ, ਉਹ ਤੋਂ ਲੈ ਲੈ।
ਉਹ ਦੇਖ ਲਓ ਚੰਗੇ ਲੋਕਾਂ ਦੇ ਹਾਲ। ਅੱਗੇ ਇੱਕ ਸਟਾਰਟਰ ਦਾ ਟਾਪਾ ਉਹ ਪਿਆ, ਉਹ ਚੋਰੀ ਹੋ ਗਿਆ ਸੀ।
ਦੁਕਾਨੇ
ਇੱਕ ਆ ਪਿਆ ਵਾ, ਉਹ ਹੋਣ ਵਾਲੇ ਦਾ, ਉਹ ਚੋਰੀ ਹੋ ਗਿਆ।
ਆਹੋ।
ਹੁਣ ਫੇਰ ਸਟਾਰਟਰ ਲਿਆ ਕੇ ਲਾਇਆ। ਇਦਾਂ ਦੇ ਭਾਈਚਾਰਾ ਬੰਦਾ ਕਰ ਰਹੇ ਨੇ। ਚੋਰੀ ਕਰਨੀ ਕਰਨੀ ਉਹਨਾਂ ਨੇ, ਗੁਜ਼ਾਰਾ ਹੈ ਨਹੀਂ। ਕਿਉਂ ਪ੍ਰਭੂ?
ਹੂੰ।
ਸਾਡੇ ਫੋਰਮੈਨ ਸਾਹਿਬ ਜੀ ਲਾਉਣ ਡੇ। ਆਪਾਂ ਕਹਿ ਦਿੰਦੇ ਹਾਂ ਚਲੋ ਗੁੱਜਰਾਂ ਦੇ ਡੰਗਰ ਆ, ਕੋਈ ਨਹੀਂ ਚੁਗ ਲੈਣਗੇ, ਵੀ ਉਹ ਗੋਹਾ ਗੂਹਾ ਕਰਨਗੇ, ਆਪਾਂ ਇਹ ਫਾਇਦੇ 'ਚ ਪੈਂਦੇ ਹਾਂ। ਹੁਣ ਆਹ ਨੁਕਸਾਨ ਕਰਕੇ ਉਧਰ ਸਟਾਰਟਰ ਦੀ ਤਾਰ ਪਈ, ਤਾਰ ਨਾਲ ਡੰਗਰ ਵੜੇ, ਉਹ ਖਿੱਚ ਕੇ ਤੋੜਤਾ। ਕਿੰਨਾ ਕਰਕੇ ਨੁਕਸਾਨ, ਦੁੱਗਣਾ ਨੁਕਸਾਨ ਕਰ ਗਏ ਆ। ਆਹ ਜੋੜ ਜੂੜ ਜੋ ਸਾਰੇ ਆ ਤੋੜ ਕੇ ਆ ਗਏ ਆ। ਇਹਨਾਂ ਨੇ ਵੀ ਬਹੁਤ ਦੁਖੀ ਕੀਤਾ ਇਹਨਾਂ ਨੂੰ। ਆਪਾਂ ਤਾਂ ਕਿਤੇ ਚਲੋ ਮਾਲ ਡੰਗਰ ਇਹਨਾਂ ਦਾ ਪੱਠੇ ਖਾਵੇ ਰੱਜ ਲੇ, ਪਰ ਨਹੀਂ, ਇਹ ਹੈ ਨਹੀਂ ਇੰਨੇ ਵਾਲੇ। ਇਹਨਾਂ ਨੂੰ ਭਜਾ ਕੇ ਰੱਖਿਆ ਕਰੋ, ਤਾਂ ਹੀ ਰੋਕ ਰਹਿਣਗੇ। ਜੋ ਬੱਲਾਂ ਬੁੱਲਾਂ ਲੱਗੀਆਂ ਸਭ ਖਾ ਗਏ। ਕੋਈ ਹੈਗਾ ਇਹਨਾਂ ਦਾ ਹਾਲ ਦੱਸੋ, ਨੁਕਸਾਨ ਕਰਕੇ ਤੇ ਆ ਗਏ ਆ। ਗੁੱਜਰਾਂ ਦਾ ਬਹੁਤ ਮਾੜਾ ਹਾਲ ਆ। ਲਓ ਮਿੱਤਰੋ, ਤੁਹਾਡਾ ਵੀਡੀਓ ਦਾ ਧੰਨਵਾਦ ਕਰਦੇ ਹਾਂ। ਆਪਣੀ ਹੈਗੀ ਇਕਾਨਵੇਂ ਇਕਾਨਵੇਂ ਜ਼ੀਰੋ ਅੱਠ, ਇਹ ਬਸ ਲੇਟ ਪੱਕੂਗੀ। ਤੇ ਬਾਕੀ ਆਪਾਂ ਇੱਧਰ ਦੇ ਵੜਾਂਗਾ ਫੇਰ ਲੈ। ਸਾਰੇ ਜਣੇ ਦੱਸਿਓ ਵੀ ਯਾਰ ਆਹ ਤੁਹਾਡੇ ਸਾਈਡ ਤੇ ਵੱਲਾਂ ਹੁੰਦੀਆਂ ਜਿਹੜੀਆਂ, ਆਹ ਵੱਲਾਂ ਵੱਲਾਂ ਇੰਨੀਆਂ ਦੁਖੀ ਕਰਦੀਆਂ, ਜਿਹੜੀ ਚੀਜ਼ 'ਚ ਹੋ ਜਾਂਦੀਆਂ ਹਿਸਾਬ ਲਾ ਲਓ ਉਹਨੂੰ ਨਹੀਂ ਹੋਣ ਦਿੰਦੀਆਂ ਇਹ। ਉਹਨੂੰ ਰੱਸਾ ਹੀ ਪਾ ਲੈਂਦੀਆਂ ਹਿਸਾਬ ਨਾਲ। ਇਹ ਹਾਲ ਆ ਇਹਨਾਂ ਦਾ। ਇਹਨਾਂ ਯਾਰ ਆਹ ਵੇਖੋ ਟਾਂਡਾ ਤੋੜ ਕੇ ਥੱਲੇ ਲੈ ਆਈਆਂ ਉੱਪਰੋਂ, ਆਹ ਤੁਹਾਡੇ ਸਾਹਮਣੇ ਆ। ਤੇ ਇਹਨਾਂ ਦਾ ਦੱਸਿਓ ਇਹਨਾਂ ਦਾ ਇਲਾਜ। ਤੇ ਸਾੜ ਤੇ ਦੇਈਦਾ ਪਰ ਨਾਲ ਥੱਲੇ ਫਸਲ ਵੀ ਸੜ ਜਾਂਦੀ ਹੈ। ਦੱਸਿਓ ਤੁਹਾਡੇ ਵਾਲੇ ਸਾਈਡ ਤੋਂ ਨਹੀਂ ਆ। ਵੇਖੋ, ਆਹ ਦੇਖੋ ਕਿੰਨੀ ਹੈ। ਦੱਸੋ ਤੁਹਾਡੇ ਵਾਲੇ ਸਾਈਡ ਤੇ ਹੁੰਦੀਆਂ ਕਿ ਨਹੀਂ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੀ ਵੀਡੀਓ ਵੇਖਣ ਲਈ ਤੁਹਾਡਾ ਦਿਲ ਤੋਂ ਧੰਨਵਾਦ। ਜੀਂਦੇ ਵਸਦੇ ਰਹੋ, ਰੱਬ ਰਾਖਾ। ਮਿਲਦੇ ਹਾਂ ਅਗਲੀ ਵੀਡੀਓ 'ਚ। ਆਪਣੇ ਮੰਮੀ ਡੈਡੀ ਦਾ ਧਿਆਨ ਜ਼ਰੂਰ ਰੱਖਿਓ। Good bye.